ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸਮੂਹ ਸੰਗਤਾਂ, ਦਾਸ ਭਾਈ ਜਗਜੀਤ ਸਿੰਘ ਰਿਆੜ ਦੇ ਵੱਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਦਿਨ ਤੀਹ ਅਪ੍ਰੈਲ ਦਾ ਦਿਨ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੋਵੇਗਾ ਕਿ ਅੱਜ ਤੀਹ ਅਪ੍ਰੈਲ ਦੇ ਦਿਨ ਕੌਮ ਦਾ ਮਹਾਨ ਸੂਰਮਾ ਬਹਾਦਰ ਸਰਦਾਰ ਹਰੀ ਸਿੰਘ ਨਲੂਆ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀ ਕਰਕੇ ਗਏ। ਤੇ ਜਦੋਂ ਵੀ ਸਰਦਾਰ ਹਰੀ ਸਿੰਘ ਨਲੂਏ ਦਾ ਕਿਤੇ ਵੀ ਨਾਮ ਆਉਂਦਾ, ਕਿਤੇ ਵੀ ਜ਼ਿਕਰ ਹੁੰਦਾ, ਤੇ ਸਾਡਾ ਬੜੇ ਮਾਣ ਦੇ ਨਾਲ ਸੀਨਾ ਚੌੜਾ ਹੁੰਦਾ ਆ ਕਿ ਸਰਦਾਰ ਹਰੀ ਸਿੰਘ ਨਲੂਆ ਉਹ ਸੂਰਮਾ ਆ ਜਿਸ ਨੇ ਅਫਗਾਨਾਂ ਨੂੰ, ਦੁਰਾਨੀਆਂ ਨੂੰ, ਜਿਹੜੇ ਕਿਸੇ ਵੀ ਅੱਗੇ ਝੁਕਦੇ ਨਹੀਂ ਸੀ, ਉਹਨਾਂ ਨੂੰ ਝੁਕਾ ਦਿੱਤਾ ਆ। ਸਰਦਾਰ ਹਰੀ ਸਿੰਘ ਨਲੂਆ ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਪਿਸ਼ਾਵਰ ਨੂੰ ਜਿੱਤਿਆ, ਅਟਕ ਨੂੰ ਜਿੱਤਿਆ ਤੇ ਫਿਰ ਦਰਾਏ ਖੈਬਰ, ਜਮਰੌਦ ਦਾ ਇਲਾਕਾ, ਜਮਰੌਦ ਦੇ ਕਿਲ੍ਹੇ ਨੂੰ ਸਰ ਕੀਤਾ। ਇਸ ਤੋਂ ਪਹਿਲਾਂ ਦੇਖੀਏ ਕਿ ਸਰਦਾਰ ਹਰੀ ਸਿੰਘ ਨਲੂਆ, ਉਹਨਾਂ ਦਾ ਜਨਮ ਸਤਾਰਾਂ ਸੌ ਇਕਾਨਵੇਂ ਨੂੰ ਪਿਤਾ ਸਰਦਾਰ ਗੁਰਦਿਆਲ ਸਿੰਘ ਅਤੇ ਮਾਤਾ ਧਰਮ ਕੌਰ ਦੇ ਘਰ ਗੁੱਜਰਾਂਵਾਲਾ ਵਿਖੇ ਹੋਇਆ। ਤੇ ਜਦੋਂ ਚੌਦਾਂ ਸਾਲ ਦੀ ਉਹਨਾਂ ਦੀ ਉਮਰ ਸੀ, ਚੌਦਾਂ ਸਾਲ ਦੀ ਉਮਰ ਦੇ ਵਿੱਚ ਇੰਨੇ ਵੱਡੇ ਤੇਗ ਦੇ ਧਣੀ ਹੋਏ ਨੇ, ਸ਼ਸਤਰ ਵਿਦਿਆ ਦੇ ਵਿੱਚ ਇੰਨੇ ਨਿਪੁੰਨ ਸੀ ਕਿ ਇੱਕ ਵਾਰ ਦੀ ਗੱਲ ਹੈ ਕਿ ਸਰਦਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਜਦੋਂ ਦੇਖਿਆ ਕਿ ਸਰਦਾਰ ਹਰੀ ਸਿੰਘ ਚੌਦਾਂ ਸਾਲ ਦੀ ਉਮਰ ਹੈ ਤੇ ਬਹੁਤ ਜ਼ਿਆਦਾ ਉਹਨਾਂ ਨੇ ਤਲਵਾਰ ਦੇ ਕਿਰਪਾਨ ਦੇ ਜੌਹਰ ਵਿਖਾਏ ਨੇ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇਖ ਕਰਕੇ ਹੈਰਾਨ ਹੋ ਗਏ ਕਿ ਇੰਨੀ ਛੋਟੀ ਉਮਰ ਤੇ ਤੇਗ ਦੇ ਵਿੱਚ ਇੰਨੇ ਧਣੀ। ਤੇ ਉਹਨਾਂ ਨੇ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ।
ਤੇ ਸਾਧ ਸੰਗਤ ਜੀ, ਜਿਹੜਾ ਜੌਹਰੀ ਹੁੰਦਾ ਆ ਨਾ, ਉਹ ਦੂਰੋਂ ਹੀ ਹੀਰੇ ਦੀ ਪਰਖ ਕਰ ਲੈਂਦਾ ਆ, ਦੂਰੋਂ ਹੀ ਹੀਰੇ ਦੀ ਪਹਿਚਾਣ ਕਰ ਲੈਂਦਾ ਆ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਦੂਰੋਂ ਹੀ ਪਰਖ ਕਰ ਲਈ ਕਿ ਜੋ ਇੰਨੀ ਛੋਟੀ ਉਮਰ ਦੇ ਵਿੱਚ ਤੇਗ ਦੇ ਧਣੀ ਨੇ, ਸ਼ਸਤਰ ਵਿਦਿਆ ਦੇ ਵਿੱਚ ਨਿਪੁੰਨ ਨੇ, ਇਹੋ ਜਿਹੇ ਹੀਰੇ ਤੇ ਸਾਨੂੰ ਚਾਹੀਦੇ ਹੈ। ਉਹਨਾਂ ਨੇ ਆਪਣੀ ਭਰਤੀ ਵਿੱਚ ਫੌਜ ਵਿੱਚ ਭਰਤੀ ਕਰ ਲਿਆ। ਤੇ ਫਿਰ ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਗਏ ਨੇ ਜੰਗਲ ਦੇ ਵਿੱਚ ਸ਼ਿਕਾਰ ਖੇਡਣ, ਨਾਲ ਸਰਦਾਰ ਹਰੀ ਸਿੰਘ ਨਲੂਆ, ਉਦੋਂ ਨਲੂਆ ਨਾਂ ਨਹੀਂ ਸੀ ਨਾਲ ਲਾਇਆ। ਤੇ ਜੰਗਲ ਦੇ ਵਿੱਚ ਇੱਕ ਸ਼ੇਰ ਨੇ ਹਮਲਾ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਅੱਗੇ ਹੋ ਕੇ ਆਪਣੀ ਕਿਰਪਾਨ ਮਿਆਨ ਵਿੱਚੋਂ ਕੱਢ ਕੇ ਤੇ ਸ਼ੇਰ ਦਾ ਸਿਰ ਲਾਹੁਣ ਲੱਗੇ ਨੇ। ਉਸ ਵਕਤ ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਮੈਂ ਤੁਹਾਡਾ ਅੰਗ ਰੱਖਿਅਕ ਹਾਂ, ਮੈਂ ਤੁਹਾਡੀ ਢਾਲ ਹਾਂ, ਤੇ ਇਹ ਨਹੀਂ ਹੋ ਸਕਦਾ ਕਿ ਤੁਸੀਂ ਮੇਰੇ ਹੁੰਦਿਆਂ ਤੁਸੀਂ ਸ਼ੇਰ ਦੇ ਉੱਤੇ ਕਿਰਪਾਨ ਲੈ ਕੇ ਤੇ ਉਹਨੂੰ ਖਤਮ ਕਰੋ, ਨਹੀਂ, ਇਹ ਨਹੀਂ ਹੋ ਸਕਦਾ। ਕਹਿੰਦੇ ਮੈਂ ਅੱਗੇ ਜਾਵਾਂਗਾ, ਜੇ ਮੇਰੀ ਮੌਤ ਹੁੰਦੀ ਹੈ ਤੇ ਫਿਰ ਤੁਸੀਂ ਅੱਗੇ ਹੋ ਕੇ ਸ਼ੇਰ ਦਾ ਸਾਹਮਣਾ ਕਰ ਸਕਦੇ ਜੇ। ਤੇ ਜਦੋਂ ਸ਼ੇਰ ਦਾ ਹਮਲਾ ਰੋਕਦਿਆਂ ਮਹਾਰਾਜਾ ਰਣਜੀਤ ਸਿੰਘ ਨੂੰ ਬਚਾਉਂਦਿਆਂ ਸਰਦਾਰ ਹਰੀ ਸਿੰਘ ਨਲੂਏ ਦੀ ਕਿਰਪਾਨ ਛੁੱਟਦੀ ਹੈ, ਉਦੋਂ ਕਹਿੰਦੇ ਕਿ ਉਹਨਾਂ ਨੇ ਸ਼ੇਰ ਦੇ ਚਬਾੜੇ ਦੇ ਵਿੱਚ ਹੱਥ ਪਾ ਕੇ ਤੇ ਸ਼ੇਰ ਦਾ ਮੂੰਹ ਪਾੜ ਦਿੱਤਾ ਆ। ਇਹ ਗੱਲਾਂ ਕਰਨੀਆਂ ਤੇ ਬਹੁਤ ਸੌਖੀਆਂ ਨੇ, ਪਰ ਸ਼ੇਰ ਦਾ ਸਾਹਮਣਾ ਕਰਨਾ, ਸ਼ੇਰ ਦਾ ਚਬਾੜਾ ਪਾੜਨਾ ਕੋਈ ਨਿੱਕੀ ਜਿਹੀ ਗੱਲ ਨਹੀਂ। ਇਹ ਸਰਦਾਰ ਹਰੀ ਸਿੰਘ ਨਲੂਆ ਸੀ ਜਿਸ ਨੇ ਇੰਨੀ ਬਹਾਦਰੀ ਦਾ ਕੰਮ ਕੀਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੂਰੋਂ ਦੇਖ ਰਹੇ ਨੇ ਤੇ ਜਦੋਂ ਸ਼ੇਰ ਦਾ ਚਬਾੜਾ ਪਾੜ ਦਿੱਤਾ, ਉਹਨੂੰ ਖਤਮ ਕਰ ਦਿੱਤਾ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਮੂੰਹ ਤੋਂ ਨਿਕਲਿਆ ਹਰੀ ਸਿੰਘ ਨਲਵਾ। ਨਲਵਾ ਦਾ ਉਹਨੂੰ ਖਿਤਾਬ ਦਿੱਤਾ। ਕਿਉਂ? ਕਿਉਂਕਿ ਰਾਜਾ ਨਲ ਹੋਇਆ ਏ, ਉਹ ਵੀ ਸ਼ੇਰ ਦੇ ਸਾਹਮਣੇ ਐ ਕਰਕੇ ਖੜਾ ਹੋ ਜਾਂਦਾ ਸੀ, ਸ਼ੇਰ ਦੇ ਸਾਹਮਣੇ। ਉਹ ਰਾਜਾ ਨਲ ਦਾ ਨਾਂ ਜਿਹੜਾ ਸੀ ਉਹ ਖਿਤਾਬ ਦਿੱਤਾ ਆ ਕਿ ਤੂੰ ਵੀ ਰਾਜੇ ਨਲ ਦੇ ਵਾਂਗ ਹੀ ਐ, ਕਿ ਤੂੰ ਵੀ ਸ਼ੇਰ ਦੇ ਸਾਹਮਣੇ ਹੋ ਕੇ ਉਹਨੂੰ ਖਤਮ ਕਰ ਦਿੱਤਾ। ਹਰੀ ਸਿੰਘ ਨਲੂਆ ਵੀ ਅਸੀਂ ਕਹਿ ਦਿੰਦੇ ਹਾਂ।
ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕਸ਼ਮੀਰ ਦਾ, ਪਿਸ਼ਾਵਰ ਦਾ ਗਵਰਨਰ ਵੀ ਬਣਾਇਆ, ਜਰਨੈਲ, ਫੌਜ ਦਾ ਜਰਨੈਲ ਬਣਾਇਆ। ਤੇ ਹੁਣ ਅਸੀਂ ਗੱਲ ਕਰੀਏ ਸ਼ਹਾਦਤ ਦੀ। ਮੇਰੇ ਵੀਰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਇਸ ਬਹਾਦਰ ਸੂਰਮੇ ਦੀ ਸ਼ਹਾਦਤ ਦਾ ਪਤਾ ਲੱਗ ਸਕੇ, ਉਹਦੀ ਤਾਕਤ ਦਾ ਪਤਾ ਲੱਗ ਸਕੇ। ਜਿਸ ਵਕਤ ਹੁਣ ਅਸੀਂ ਸ਼ਹਾਦਤ ਦੀ ਗੱਲ ਕਰੀਏ, ਜਿਸ ਵਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਅਤੇ ਪੁੱਤਰ ਸਰਦਾਰ ਖੜਕ ਸਿੰਘ, ਉਹਨਾਂ ਦਾ ਪੁੱਤਰ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੋਇਆ ਏ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੀ ਸਪੁੱਤਰੀ ਬੀਬੀ ਨਾਨਕੀ, ਉਹਦੇ ਨਾਲ ਵਿਆਹ ਹੋਇਆ ਲਾਹੌਰ ਦੇ ਵਿੱਚ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਫੌਜਾਂ ਨੂੰ ਸੱਦਾ ਦਿੱਤਾ ਆ ਕਿ ਸਾਰੀਆਂ ਫੌਜਾਂ ਵਿਆਹ ਵਿੱਚ ਸ਼ਾਮਲ ਹੋਣੀਆਂ ਚਾਹੀਦੀਆਂ ਨੇ। ਸਾਰੇ ਕਿਲ੍ਹਿਆਂ ਤੋਂ, ਸਾਰੇ ਇਲਾਕਿਆਂ ਤੋਂ ਫੌਜਾਂ ਨੂੰ ਸੱਦਾ ਦਿੱਤਾ ਤੇ ਸਾਰੀਆਂ ਫੌਜਾਂ ਜਿਹੜੀਆਂ ਨੇ ਉਹ ਤਕਰੀਬਨ ਪਝੱਤਰ ਪਰਸੈਂਟ ਜਿਹੜੀਆਂ ਲਾਹੌਰ ਪਹੁੰਚੀਆਂ ਨੇ। ਤੇ ਸਰਦਾਰ ਹਰੀ ਸਿੰਘ ਨਲੂਆ ਜੋ ਜਮਰੌਦ ਦਾ ਜਿਹੜਾ ਕਿਲ੍ਹਾ ਆ ਨਾ, ਉਹ ਸਰ ਕੀਤਾ ਆ, ਜਿੱਤ ਪ੍ਰਾਪਤ ਕੀਤੀ ਆ, ਉੱਥੇ ਮੱਲਾਂ ਮਾਰੀਆਂ ਤੇ ਉੱਥੇ ਸਰਦਾਰ ਮਹਾਂ ਸਿੰਘ ਜੀ ਉਹਨਾਂ ਨੂੰ ਤਾਇਨਾਤ ਕਰਕੇ ਉਹਨਾਂ ਨੂੰ ਸਾਰੀ ਕਮਾਂਡ ਸੰਭਾਲ ਕੇ ਤੇ ਆਪ ਪਿਸ਼ਾਵਰ ਆ ਗਏ ਨੇ। ਪਿਸ਼ਾਵਰ ਆਣ ਕੇ ਡੇਰਾ ਕੀਤਾ ਆ। ਇੱਥੇ ਪਹੁੰਚੇ ਨੇ ਤੇ ਇੱਥੋਂ ਜਿਹੜੀਆਂ ਫੌਜਾਂ ਨੇ ਹੋਰ ਸਾਰੀਆਂ, ਉਹ ਇਹਨਾਂ ਦਾ ਪੁੱਤਰ ਜਵਾਹਰ ਸਿੰਘ ਉਹ ਵੀ ਲਾਹੌਰ ਪਹੁੰਚਿਆ ਫੌਜਾਂ ਲੈ ਕੇ ਵਿਆਹ ਵੇਖਣ। ਉਧਰ ਅੰਗਰੇਜ਼ ਜਸੂਸ ਨੇ ਸਭ ਕੁਝ ਦੇਖਦਿਆਂ ਕਾਬਲ ਜਾ ਕੇ ਮੁਹੰਮਦ ਖਾਨ ਦੇ ਕੰਨ ਭਰੇ ਕਿ ਅੱਜ ਬਹੁਤ ਵਧੀਆ ਮੌਕਾ ਜੇ, ਸਾਰੀਆਂ ਸਿੱਖ ਫੌਜਾਂ ਜਿਹੜੀਆਂ ਲਾਹੌਰ ਪਹੁੰਚੀਆਂ ਨੇ, ਵਿਆਹ ਦੇ ਵਿੱਚ ਸ਼ਾਮਲ ਹੋਈਆਂ ਨੇ, ਤੇ ਤੁਸੀਂ ਜਮਰੌਦ ਦੇ ਕਿਲ੍ਹੇ ਦੇ ਉੱਪਰ ਹਮਲਾ ਕਰਕੇ ਤੇ ਉਸ ਕਿਲ੍ਹੇ ਨੂੰ ਫਤਿਹ ਕਰ ਸਕਦੇ ਜੇ। ਤੇ ਮੁਹੰਮਦ ਖਾਨ ਉਸਨੇ ਵੀ ਵੇਖਿਆ ਕਿ ਇਸ ਤੋਂ ਵਧੀਆ ਜਿਹੜਾ ਮੌਕਾ ਆ ਨਾ ਸਾਨੂੰ ਹੋਰ ਕਿਤੇ ਨਹੀਂ ਲੱਭੇਗਾ। ਉਸ ਵਕਤ ਉਸਨੇ ਆਪਣੇ ਆਪਣੇ ਪੁੱਤਰਾਂ ਨੂੰ ਬੁਲਾਇਆ ਤੇ ਆਪਣੇ ਪੰਜ ਉਹਦੇ ਪੁੱਤਰ, ਉਹਦੇ ਪੰਜ ਪੁੱਤਰ ਨੇ ਤੇ ਪੰਜ ਪੁੱਤਰ ਜਿਹੜੇ ਨੇ ਅਕਬਰ ਖਾਨ, ਗੁਲਾਮ ਹੈਦਰ ਖਾਨ, ਜਿਸ ਪ੍ਰਕਾਰ ਆਜਮ ਖਾਨ, ਇਤਿਆਦਿਕ ਜਿਹੜੇ ਪੰਜ ਆਪਣੇ ਪੁੱਤਰਾਂ ਨੂੰ ਬੁਲਾ ਕਰਕੇ ਨਾਲ ਦੋ ਜਰਨੈਲ ਨੇ ਪਠਾਨ, ਸ਼ਮੀ ਖਾਨ ਤੇ ਸ਼ਮਸ਼ਦੀਨ, ਇਹ ਦੋ ਬੜੇ ਵੱਡੇ ਜਰਨੈਲ ਨੇ ਪਠਾਨਾਂ ਦੇ ਵਿੱਚ। ਇਹਨਾਂ ਸਾਰੇ ਜਰਨੈਲਾਂ ਨੂੰ ਫੌਜਾਂ ਦੇ ਕਰਕੇ ਤੇ ਸਾਧ ਸੰਗਤ ਜੀ, ਜੋ ਇਹਨਾਂ ਪਠਾਨਾਂ ਦੇ ਵਿੱਚ ਤਕਰੀਬਨ ਸਤਾਈ ਕਬੀਲੇ, ਵੱਖੋ ਵੱਖਰੇ ਜਿਹੜੇ ਕਬੀਲੇ ਨੇ, ਜਿਹੜੇ ਸਾਰੇ ਹੀ ਸਿੱਖਾਂ ਦੇ ਵਿਰੁੱਧ ਨੇ, ਉਹਨਾਂ ਦੇ ਵਿਰੁੱਧ ਖੜੇ ਹੁੰਦੇ ਆ। ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀਆਂ ਫੌਜਾਂ ਇਕੱਠੀਆਂ ਕਰਕੇ ਮੁਹੰਮਦ ਖਾਨ ਨੇ ਪੰਜਾਹ ਤਕਰੀਬਨ ਪੰਜਾਹ ਹਜ਼ਾਰ ਦੀ ਜਿਹੜੀ ਫੌਜ ਹੈ ਉਹ ਜਮਰੌਦ ਦੇ ਕਿਲ੍ਹੇ ਨੂੰ ਸਰ ਕਰਨ ਦੇ ਲਈ ਤੋਰ ਦਿੱਤੀ ਹੈ। ਪੰਦਰਾਂ ਅਪ੍ਰੈਲ ਨੂੰ ਫੌਜਾਂ ਨੇ ਤਿਆਰੀ ਕੀਤੀ ਹੈ, ਤੁਰੀਆਂ ਨੇ ਕਾਬਲ ਤੋਂ ਅਤੇ ਅਠਾਈ ਅਪ੍ਰੈਲ ਨੂੰ ਜਮਰੌਦ ਦੇ ਕਿਲ੍ਹੇ ਦੇ ਬਾਹਰ ਇਹ ਫੌਜਾਂ ਪਹੁੰਚ ਗਈਆਂ ਨੇ। ਇੱਥੇ ਆਣ ਕੇ ਉਹਨਾਂ ਨੇ ਵੱਖੋ ਵੱਖਰੇ ਮੋਰਚੇ ਸੰਭਾਲ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਆ, ਗੋਲੇ ਮਾਰਨੇ ਸ਼ੁਰੂ ਕਰ ਦਿੱਤੇ ਆ ਤੇ ਬਹੁਤ ਜ਼ਿਆਦਾ ਇਸ ਤਰ੍ਹਾਂ ਇਹਨਾਂ ਨੇ ਤਕੜਾਈ ਦੇ ਨਾਲ ਹਮਲਾ ਕੀਤਾ। ਕਿਲ੍ਹੇ ਦੀਆਂ ਕੰਧਾਂ ਵੀ ਪਾੜ ਗਈਆਂ ਨੇ। ਉਧਰ ਕਿਲ੍ਹੇ ਦੇ ਵਿੱਚ ਸਰਦਾਰ ਮਹਾਂ ਸਿੰਘ ਜਿਹੜੇ ਫੌਜ ਦੇ ਕਮਾਂਡਰ, ਉਹਨਾਂ ਨੇ ਮਗਰ ਚਿੱਠੀਆਂ ਪਾਈਆਂ ਤੇ ਉਹ ਜਿਹੜੀਆਂ ਚਿੱਠੀਆਂ ਜਿਹੜੀਆਂ ਪਹੁੰਚ ਨਹੀਂ ਸਕੀਆਂ, ਕਿਉਂਕਿ ਜਿਹੜੇ ਡੋਗਰੇ ਨੇ ਉਹ ਚਾਲਾਂ ਖੇਡ ਰਹੇ ਨੇ, ਦੁਸ਼ਮਣਾਂ ਦੇ ਨਾਲ ਰਲੇ ਨੇ। ਤੇ ਫਿਰ ਕੀ ਹੋਇਆ ਕਿ ਸਿੰਘ ਘੱਟ ਨੇ, ਫੌਜਾਂ ਘੱਟ ਨੇ ਕਿਲ੍ਹੇ ਦੇ ਵਿੱਚ ਤੇ ਜਿਹੜੀਆਂ ਪਠਾਣਾਂ ਦੀਆਂ ਫੌਜਾਂ ਵੱਧ ਨੇ। ਫਿਰ ਬੀਬੀ ਹਰਸ਼ਰਨ ਕੌਰ ਜਿਹੜੀ ਕਿਲ੍ਹੇ ਦੇ ਵਿੱਚ ਹੈ, ਇਹ ਬੀਬੀ ਹਰਸ਼ਰਨ ਕੌਰ ਉਹ ਆ, ਮੈਂ ਇਹ ਵੀ ਦੱਸ ਦਿਆਂ ਕਿ ਜੋ ਹਿੰਦੂ ਪਰਿਵਾਰ ਦੇ ਵਿੱਚੋਂ ਹੈ। ਜਦੋਂ ਇਹਦਾ ਵਿਆਹ ਹੋਇਆ, ਡੋਲੀ ਆ ਰਹੀ ਸੀ ਤੇ ਪਠਾਣਾਂ ਨੇ ਇਸ ਬੀਬੀ ਨੂੰ ਖੋਹ ਕਰਕੇ ਤੇ ਲੈ ਗਏ ਨੇ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਪਤਾ ਲੱਗਾ ਤੇ ਇਹਨਾਂ ਨੇ ਜਾ ਕੇ ਪਠਾਣਾਂ ਦੇ ਕੋਲੋਂ ਇਹ ਬੀਬੀ ਨੂੰ ਛੁਡਵਾਇਆ ਤੇ ਇਸ ਬੀਬੀ ਦੇ ਸਹੁਰਿਆਂ ਨੇ ਖੜਨ ਤੋਂ ਨਾਂਹ ਕਰ ਦਿੱਤੀ ਕਿ ਅਸੀਂ ਇਹਨੂੰ ਨਹੀਂ ਖੜਨਾ, ਕਿਉਂਕਿ ਹੁਣ ਇਹ ਪਠਾਣਾਂ ਦੇ ਘਰ ਰਹਿ ਆਈ ਹੈ। ਤੇ ਬੀਬੀ ਸ਼ਰਨ ਕੌਰ ਕਹਿਣ ਲੱਗੀ ਕਿ ਜੇ ਤੁਸੀਂ ਨਹੀਂ ਖੜਦੇ ਤੇ ਮੈਂ ਜਾਣਾ ਵੀ ਨਹੀਂ ਚਾਹੁੰਦੀ, ਕਿ ਤੁਸੀਂ ਮੇਰੀ ਇੱਜ਼ਤ ਹੀ ਨਹੀਂ ਬਚਾ ਸਕੇ, ਤੇ ਮੈਂ ਇਸੇ ਖਾਲਸੇ ਦੇ ਕੋਲ ਰਵਾਂਗੀ, ਇਸ ਜਥੇ ਦੇ ਵਿੱਚ ਮੈਂ ਸੇਵਾ ਕਰਾਂਗੀ, ਮੈਂ ਅੰਮ੍ਰਿਤ ਛਕਾਂਗੀ। ਉਸ ਬੀਬੀ ਨੇ ਖਾਲਸੇ ਦੇ ਵਿੱਚ ਸ਼ਾਮਲ ਹੋ ਕੇ ਖਾਲਸੇ ਦੀ ਸ਼ਰਨ ਪਈ ਤੇ ਉਹਦਾ ਨਾਮ ਰੱਖਿਆ ਬੀਬੀ ਹਰਸ਼ਰਨ ਕੌਰ, ਅੰਮ੍ਰਿਤ ਛਕਿਆ ਉਹਨੇ। ਉਹ ਬੀਬੀ ਸੇਵਾ ਨਿਭਾ ਰਹੀ ਹੈ ਫੌਜਾਂ ਦੇ ਵਿੱਚ ਤੇ ਉਹਨੇ ਆਖਿਆ ਕਿ ਮੈਂ ਜਾ ਕੇ ਪਿਸ਼ਾਵਰ ਸਰਦਾਰ ਹਰੀ ਸਿੰਘ ਨਲੂਏ ਦੇ ਕੰਨਾਂ ਤੱਕ ਮੈਂ ਇਹ ਖਬਰ ਪਹੁੰਚਾਉਂਦੀ ਹਾਂ ਕਿ ਜੋ ਇਹਨਾਂ ਫੌਜਾਂ ਨੇ, ਪਠਾਣਾਂ ਨੇ ਹਮਲਾ ਕਰ ਦਿੱਤਾ ਏ ਤੇ ਤੁਸੀਂ ਆਪਣੀਆਂ ਫੌਜਾਂ ਲੈ ਕੇ ਪਹੁੰਚੋ, ਤੇ ਜੇ ਮੈਂ ਉੱਥੇ ਚਿੱਠੀ ਲੈ ਕੇ ਪਹੁੰਚ ਗਈ ਤੇ ਮੈਂ ਫੌਜਾਂ ਦੇ ਕੋਲੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਕਹਿ ਕੇ ਵੱਡੀ ਤੋਪ ਦਾ ਮੈਂ ਗੋਲਾ ਚਲਾਵਾਂਗੀ, ਉਸ ਤੋਪ ਦੇ ਗੋਲੇ ਦੀ ਤੁਹਾਨੂੰ ਆਵਾਜ਼ ਪਹੁੰਚੇਗੀ, ਜੇ ਆਵਾਜ਼ ਆ ਗਈ ਤੇ ਸਮਝੋ ਇਹ ਸੁਨੇਹਾ ਤੁਹਾਡਾ ਪਹੁੰਚ ਗਿਆ ਹੈ। ਜੇ ਆਵਾਜ਼ ਨਾ ਆਈ ਤੋਪ ਦੇ ਗੋਲੇ ਦੀ, ਫਿਰ ਸਮਝਿਓ ਕਿ ਮੈਂ ਦੁਸ਼ਮਣਾਂ ਦੇ ਨਾਲ ਰਸਤੇ ਵਿੱਚ ਜੂਝਦੀ ਸ਼ਹੀਦ ਹੋ ਗਈ ਹਾਂ। ਵੇਖੋ ਕਿੰਨੀ ਵੱਡੀ ਕੁਰਬਾਨੀ।
ਤੇ ਸਰਦਾਰ ਮਹਾਂ ਸਿੰਘ ਕਹਿੰਦੇ ਕਿ ਬੀਬੀ ਹਰਸ਼ਰਨ ਕੌਰ ਜੀ ਨਹੀਂ, ਬਾਹਰ ਬੜੇ ਵੈਰੀ ਨੇ, ਹਜ਼ਾਰਾਂ ਦੀ ਗਿਣਤੀ ਵਿੱਚ, ਜੇ ਉਹਨਾਂ ਨੇ ਫੜ ਲਿਆ ਤੇ ਪਤਾ ਨਹੀਂ ਤੁਹਾਡੇ ਨਾਲ ਕੀ ਕਰਨਗੇ। ਤੇ ਪਿਆਰਿਓ, ਆਪਣੀ ਜਾਨ ਤੇ ਖੇਡ ਕੇ ਉਹ ਬੀਬੀ ਹਰਸ਼ਰਨ ਕੌਰ ਪਿਸ਼ਾਵਰ ਪਹੁੰਚੀ ਹੈ ਤੇ ਪਿਸ਼ਾਵਰ ਜਾ ਕੇ ਸਾਰੀ ਗੱਲ ਦੱਸੀ, ਚਿੱਠੀ ਦਿੱਤੀ। ਉੱਥੇ ਫਿਰ ਵੱਡੀ ਤੋਪ ਦਾ ਗੋਲਾ ਚਲਾਇਆ। ਉਸ ਤੋਪ ਦੇ ਗੋਲੇ ਦੀ ਆਵਾਜ਼ ਜਮਰੌਦ ਦੇ ਕਿਲ੍ਹੇ ਤੱਕ ਪਹੁੰਚੀ ਤੇ ਜਦੋਂ ਸਿੰਘਾਂ ਨੇ ਆਵਾਜ਼ ਸੁਣੀ ਤੇ ਉਹਨਾਂ ਨੂੰ ਹੌਸਲਾ ਹੋਇਆ ਕਿ ਹਰੀ ਸਿੰਘ ਨਲੂਏ ਤੱਕ ਇਹ ਗੱਲ ਪਹੁੰਚ ਗਈ ਹੈ, ਹੁਣ ਸਾਨੂੰ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਹੁਣ ਸਰਦਾਰ ਹਰੀ ਸਿੰਘ ਨਲੂਆ ਕੌਮ ਦਾ ਬਹਾਦਰ ਸ਼ੇਰ ਹੁਣੇ ਹੀ ਚੜ੍ਹ ਕੇ ਆਇਆ ਸਮਝੋ। ਤੇ ਜਮਰੌਦ ਦੇ ਕਿਲ੍ਹੇ ਤੋਂ ਪਿਸ਼ਾਵਰ ਨੌ ਸਾਢੇ ਨੌ ਮੀਲ ਦੀ ਦੂਰੀ ਤੇ ਹੈ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਪਤਾ ਲੱਗਾ ਤੇ ਫੌਜਾਂ ਚੜ੍ਹਾ ਦਿੱਤੀਆਂ, ਘੋੜ ਸਵਾਰ, ਪੈਦਲ, ਫਿਰ ਤੋਪਾਂ ਵੱਡੀਆਂ ਛੋਟੀਆਂ ਲੈ ਕੇ ਬੜੀ ਜਲਦੀ ਦੇ ਨਾਲ ਮੱਲਾਂ ਮਾਰਦੇ ਹੋਏ ਜਮਰੌਦ ਪਹੁੰਚੇ ਨੇ। ਤੇ ਉੱਥੇ ਜਦੋਂ ਹਮਲਾ ਹੋਇਆ ਤੇ ਫੌਜਾਂ ਨੂੰ ਭਾਜੜਾਂ ਪਵਾਈਆਂ ਨੇ, ਫੌਜਾਂ ਦੀਆਂ ਦੌੜਾਂ ਲਵਾਈਆਂ ਨੇ ਉੱਥੇ, ਕਿਉਂਕਿ ਸ਼ੇਰ ਪਹੁੰਚ ਗਿਆ ਮੈਦਾਨੇ ਜੰਗ ਦੇ ਵਿੱਚ। ਅੱਗੇ ਸ਼ੇਰ ਉੱਥੇ ਨਹੀਂ ਸੀ, ਤਾਂ ਕਰਕੇ ਇਹਨਾਂ ਪਠਾਣਾਂ ਦੇ ਦਿਲ ਵਧੇ ਸੀ। ਹੁਣ ਸ਼ੇਰ ਪਹੁੰਚ ਗਿਆ ਉੱਥੇ ਸਰਦਾਰ ਹਰੀ ਸਿੰਘ ਨਲੂਆ, ਤੇ ਹੁਣ ਫੌਜਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਦਾ। ਤੇ ਜਿਹੜਾ ਜਰਨੈਲ ਪਠਾਣ ਹੈ ਨਾ ਸ਼ਮੀ ਖਾਨ, ਇਹ ਅੱਗੇ ਚੜ੍ਹ ਕੇ ਆਇਆ। ਤੇ ਉਸ ਵਕਤ ਜਦੋਂ ਵਾਰ ਹੋਏ ਨੇ ਤੇ ਸਰਦਾਰ ਹਰੀ ਸਿੰਘ ਨਲੂਏ ਨੇ ਸ਼ਮੀ ਖਾਨ ਦਾ ਵਾਰ ਡੱਕਦਿਆਂ ਵਾਰ ਕੀਤਾ ਤੇ ਜ਼ਖਮ ਲੱਗਾ ਇਹਨੂੰ, ਡਿੱਗਿਆ ਥੱਲੇ ਤੇ ਮੁੜ ਕੇ ਉਹਨੇ ਹੱਥ ਜੋੜ ਦਿੱਤੇ ਸਰਦਾਰ ਹਰੀ ਸਿੰਘ ਨਲੂਏ ਅੱਗੇ। ਤੇ ਜਰਨੈਲ ਨੇ ਆਖਿਆ ਇਹਦੇ ਅੰਗ ਰੱਖਿਅਕ ਨੂੰ ਕਿ ਇਹਨੂੰ ਚੁੱਕੋ ਤੇ ਲੈ ਜਾਓ, ਗੁਰੂ ਦੇ ਸਿੰਘ ਦਾ ਅਸੂਲ ਹੈ ਕਿ ਡਿੱਗੇ ਤੇ ਵਾਰ ਨਹੀਂ ਕਰਦਾ, ਭੱਜੇ ਤੇ ਵਾਰ ਨਹੀਂ ਕਰਦਾ, ਇਹਨੂੰ ਲੈ ਜਾਓ ਚੁੱਕ ਕੇ। ਜ਼ਖਮੀ ਹੋਏ ਨੂੰ ਚੁੱਕ ਕੇ ਲੈ ਗਏ। ਤੇ ਜਦੋਂ ਜਦੋਂ ਹੁਣ ਸਰਦਾਰ ਹਰੀ ਸਿੰਘ ਨਲੂਏ ਨੇ ਜਿੱਤ ਪ੍ਰਾਪਤ ਕਰ ਲਈ ਹੈ ਤੇ ਹੁਣ ਦੋ ਗੋਲੀਆਂ ਪਿੱਠ ਦੇ ਵਿੱਚ ਵੱਜੀਆਂ। ਉਹ ਮਾਰੀਆਂ ਕਿਹਨਾਂ ਨੇ ਹੈ? ਉਹ ਡੋਗਰਿਆਂ ਨੇ। ਬਾਅਦ ਵਿੱਚ ਮੰਨੇ ਵੀ ਹੈ ਕਿ ਅਸੀਂ ਪੈਸਾ ਦੇ ਕੇ ਇਹ ਗੋਲੀਆਂ ਚਲਵਾਈਆਂ ਸੀ। ਤੇ ਇਹਨਾਂ ਨੇ ਹੀ ਪੈਸਾ ਧੇਲਾ ਦੇ ਕੇ ਡੋਗਰਿਆਂ ਨੇ ਲੈ ਕੇ ਲੈ ਦੇ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨੂੰ ਵੀ ਡਿਉਢੀ ਦੇ ਛੱਤੇ ਥੱਲੇ ਦੇ ਕੇ ਤੇ ਖਤਮ ਕਰ ਦਿੱਤਾ ਸੀ। ਇਹ ਡੋਗਰਿਆਂ ਦੀਆਂ ਚਾਲਾਂ। ਦੋ ਗੋਲੀਆਂ ਵੱਜੀਆਂ ਨੇ ਮਗਰੋਂ ਦੀ ਪਿੱਠ ਦੇ ਵਿੱਚ। ਜਦੋਂ ਪਿੱਠ ਦੇ ਵਿੱਚ ਗੋਲੀਆਂ ਵੱਜੀਆਂ ਨੇ, ਉਸ ਵਕਤ ਸਰਦਾਰ ਹਰੀ ਸਿੰਘ ਨਲੂਏ ਨੇ ਦੇਖਿਆ ਕਿ ਮੇਰੇ ਇਹਨਾਂ ਨੇ ਗੋਲੀਆਂ ਮਾਰ ਦਿੱਤੀਆਂ ਤੇ ਜਦੋਂ ਗੋਲੀਆਂ ਵੱਜੀਆਂ ਨੇ, ਜੰਗ ਗੁਰੂ ਪਿਆਰਿਓ ਜੰਗ ਵੀ ਫਤਿਹ ਹੋ ਗਈ ਹੈ। ਤੇ ਜਦੋਂ ਗੋਲੀਆਂ ਵੱਜੀਆਂ ਨੇ ਤੇ ਉਸ ਵਕਤ ਸਰਦਾਰ ਹਰੀ ਸਿੰਘ ਨਲੂਏ ਨੇ ਕਹਿਣਾ ਕੀਤਾ। ਉਹ ਕਾਦਰ ਯਾਰ ਜੀ ਬੜੀਆਂ ਸੋਹਣੀਆਂ ਸਤਰਾਂ ਦੇ ਵਿੱਚ ਲਿਖਦੇ ਨੇ। ਉਹ ਕਹਿੰਦੇ ਨੇ, ਨੂਨ ਨਿਕਲ ਚੱਲ ਘੋੜਿਆ ਕਿਲੇ ਦੇ ਵੱਲ, ਅਸੀਂ ਮਾਰਨਾ ਨਹੀਂ ਦੂਜੀ ਵਾਰ ਫੇਰਾ। ਕਹਿੰਦੇ ਗੋਲੀ ਲੱਗੀ ਹੈ ਕਹਿਲ ਕਲੋਲ ਵਾਲੀ, ਘਾਇਲ ਹੋ ਗਿਆ ਅੱਜ ਸਰਦਾਰ ਤੇਰਾ। ਉਹਨਾਂ ਨੇ ਬਚਨ ਕੀਤੇ ਸਰਦਾਰ ਹਰੀ ਸਿੰਘ ਨਲੂਏ ਨੇ, ਕਹਿਣ ਲੱਗੇ ਕਿ ਘਾਇਲ ਹੋ ਗਿਆ ਅੱਜ ਸਰਦਾਰ ਤੇਰਾ। ਘੋੜੇ ਨੂੰ ਆਖਿਆ ਮੇਰੇ ਬਾਂਕਿਆ ਸ਼ੈਲ ਛਬੀਲਿਆ ਵੇ, ਕਹਿੰਦੇ ਸ਼ੈਲ ਛਬੀਲਿਆ ਵੇ, ਮੈਂ ਸ਼ਹਿ ਮੈਦਾਨਾਂ ਦਾ ਤੂੰ ਤੂੰ ਮੇਰਾ ਯਾਰ। ਘੋੜੇ ਨੂੰ ਆਖਿਆ ਤੂੰ ਤੇ ਮੇਰਾ ਯਾਰ ਹੈ, ਵੱਡੇ ਵੱਡੇ ਮੈਦਾਨੇ ਜੰਗਾਂ ਦੇ ਵਿੱਚ, ਰਸਤਿਆਂ ਦੇ ਵਿੱਚ ਤੂੰ ਮੇਰਾ ਨਾਲ ਸਾਥ ਦਿੰਦਾ ਰਿਹਾ ਏ। ਅੱਗੇ ਕਹਿੰਦੇ ਕਾਦਰ ਯਾਰ ਜੇ ਲੈ ਚੱਲੇ ਡੇਰੇ ਤੇ ਕਦੇ ਭੁੱਲਾਂ ਨਾ ਉਪਕਾਰ ਤੇਰਾ। ਘੋੜੇ ਨੂੰ ਆਖਿਆ ਜੇ ਤੂੰ ਹੁਣ ਇੱਕ ਵਾਰ ਮੈਨੂੰ ਇੱਥੋਂ ਡੇਰੇ ਕਿਲ੍ਹੇ ਦੇ ਵਿੱਚ ਲੈ ਚੱਲ, ਮੈਂ ਤੇਰਾ ਉਪਕਾਰ ਨਹੀਂ ਭੁੱਲਾਂਗਾ, ਕਿਉਂਕਿ ਇਹਦੇ ਵਿੱਚ ਵੀ ਬੜੀ ਰਮਜ ਹੈ। ਤੇ ਇਸ ਪ੍ਰਕਾਰ ਜਦੋਂ ਘੋੜਾ ਉੱਥੋਂ ਬੜੀ ਰਫ਼ਤਾਰ ਦੇ ਵਿੱਚ ਨਿਕਲਿਆ, ਘੋੜੇ ਬੜੇ ਜਾਨਵਰ ਸਿਆਣੇ ਹੁੰਦੇ ਨੇ, ਉਸ ਵਕਤ ਜਦੋਂ ਘੋੜਾ ਨਿਕਲਿਆ, ਵਾਂਗ ਹਵਾ ਦੇ ਨਿਕਲਿਆ ਘੋੜਾ, ਵਾਂਗ ਹਵਾ ਦੇ ਨਿਕਲਿਆ ਘੋੜਾ, ਜਿਵੇਂ ਨਿਕਲਦਾ ਤੀਰ ਕਮਾਨ ਵਿੱਚੋਂ। ਵਾਂਗ ਹਵਾ ਦੇ ਨਿਕਲਿਆ ਘੋੜਾ, ਜਿਵੇਂ ਨਿਕਲਦਾ ਤੀਰ ਕਮਾਨ ਵਿੱਚੋਂ। ਤੇ ਹੱਠ ਨਾਲ ਸੀ, ਕਹਿੰਦੇ ਹੱਠ ਨਾਲ ਸੀ, ਕਹਿੰਦੇ ਸਰਦਾਰ ਉੱਤੇ ਬੈਠਾ। ਘੋੜੇ ਤੇ ਜ਼ਖਮੀ ਹੋ ਕੇ ਸਰਦਾਰ ਹਰੀ ਸਿੰਘ ਨਲੂਆ ਬੈਠਾ ਏ। ਨਹੀਂ ਤੇ ਜਦੋਂ ਕੋਈ ਜ਼ਖਮੀ ਹੁੰਦਾ ਏ ਨਾ, ਘੋੜੇ ਤੋਂ ਬੜੀ ਜਲਦੀ ਥੱਲੇ ਡਿੱਗਦਾ ਏ। ਕਹਿੰਦੇ ਬੜੇ ਹਵਾ ਦੇ ਵਾਂਗ ਘੋੜਾ ਨਿਕਲਿਆ ਏ ਤੇ ਜਦੋਂ ਜਮਰੌਦ ਦੇ ਕਿਲ੍ਹੇ ਵਿੱਚ ਗਏ ਨੇ ਤੇ ਸਿੰਘ ਫੌਜਾਂ ਬੜੀ ਖੁਸ਼ੀ ਮਨਾ ਰਹੇ ਨੇ, ਬੜੀ ਖੁਸ਼ੀ ਮਨਾ ਰਹੇ ਨੇ ਕਿ ਅਸੀਂ ਜੰਗ ਜਿੱਤ ਲਈ ਹੈ, ਇਹਨਾਂ ਅਫਗਾਨਾਂ ਦੀਆਂ ਦੌੜਾਂ ਲਵਾ ਦਿੱਤੀਆਂ ਨੇ। ਤੇ ਜਦੋਂ ਪਤਾ ਲੱਗਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ, ਫੌਜ ਦੇ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦੇ ਗੋਲੀਆਂ ਲੱਗੀਆਂ ਨੇ ਤੇ ਬਹੁਤ ਜ਼ਿਆਦਾ ਦੁੱਖ ਜਿਹੜਾ ਛਾ ਗਿਆ ਚਾਰ ਚੁਫੇਰੇ। ਤੇ ਸਰਦਾਰ ਮਹਾਂ ਸਿੰਘ ਜੀ ਹੋਰ ਜਿਹੜੇ ਜਰਨੈਲ ਨੇ ਅੰਦਰ ਲੈ ਕੇ ਗਏ ਨੇ, ਤੇ ਜਦੋਂ ਅੰਦਰ ਲੈ ਕੇ ਗਏ ਨੇ ਤੇ ਉਸ ਵਕਤ ਸਰਦਾਰ ਹਰੀ ਸਿੰਘ ਨਲੂਏ ਨੇ ਕਹਿਣਾ ਕੀਤਾ ਕਿ ਮੈਨੂੰ ਦਿਸ ਰਿਹਾ ਏ ਕਿ ਮੈਂ ਹੁਣ ਬਚਾਂਗਾ ਨਹੀਂ, ਮੇਰਾ ਦਿਨ ਜਿਹੜੇ ਅਖੀਰਲੇ ਆ ਰਹੇ ਨੇ, ਮੇਰਾ ਸਮਾਂ ਅਖੀਰਲਾ ਆ ਰਿਹਾ ਏ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਮੇਰੀ ਮੌਤ ਹੋਣ ਤੇ ਇਹ ਜਿਹੜੀ ਖਬਰ, ਮੇਰੀ ਮੌਤ ਦੀ ਖਬਰ ਇਹ ਕਿਲ੍ਹੇ ਦੇ ਵਿੱਚ ਵੀ ਨਹੀਂ ਜਾਣੀ ਚਾਹੀਦੀ। ਫੌਜਾਂ ਦੇ ਵਿੱਚ, ਕਿਲ੍ਹੇ ਤੋਂ ਬਾਹਰ ਪਠਾਣਾਂ ਦੇ ਵਿੱਚ, ਦੁਰਾਨੀਆਂ ਦੇ ਵਿੱਚ ਇਹ ਖਬਰ ਨਹੀਂ ਜਾਣੀ ਚਾਹੀਦੀ ਕਿ ਕੌਮ ਦਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਉਹ ਖਤਮ ਹੋ ਗਿਆ ਏ। ਕਹਿੰਦੇ ਜੇ ਉਹਨਾਂ ਨੂੰ ਪਤਾ ਲੱਗ ਗਿਆ, ਪੰਜਾਹ ਸੱਠ ਹਜ਼ਾਰ ਦੀ ਫੌਜ ਹੈ ਉਹਨਾਂ ਦੀ, ਉਹਨਾਂ ਨੇ ਆਣ ਕੇ ਜਮਰੌਦ ਦਾ ਕਿਲ੍ਹਾ ਫਤਿਹ ਕਰ ਲੈਣਾ ਆ। ਉਹਨਾਂ ਨੂੰ ਇੰਨਾ ਹੀ ਬੜਾ ਡਰ ਆ ਕਿ ਜਰਨੈਲ ਕੌਮ ਦਾ ਆ ਗਿਆ ਕਿਲ੍ਹੇ ਦੇ ਵਿੱਚ, ਹੁਣ ਇੱਧਰ ਨੂੰ ਮੂੰਹ ਨਹੀਂ ਕਰ ਸਕਦੇ। ਉਦੋਂ ਮੌਤ ਜਦੋਂ ਹੋਣ ਲੱਗੀ ਹੈ ਤੇ ਉਸ ਵਕਤ ਸਰਦਾਰ ਹਰੀ ਸਿੰਘ ਨਲੂਏ ਨੇ ਜਿਹੜੇ ਬਚਨ ਕੀਤੇ ਨੇ, ਉਹਨਾਂ ਨੇ ਕਹਿਣਾ ਕੀਤਾ ਕਿ ਮੇਰਾ ਮੂੰਹ ਕਾਬਲ ਵੱਲ ਰੱਖਣਾ ਜਦ ਲਾਂਬੂ ਲਾਉਣਾ। ਕਹਿੰਦੇ ਜਦੋਂ ਲਾਂਬੂ ਲਾਉਣਾ ਆ ਨਾ, ਤੇ ਮੇਰਾ ਮੂੰਹ ਕਾਬਲ ਦੇ ਵੱਲ ਹੋਣਾ ਚਾਹੀਦਾ ਆ, ਕਿਉਂਕਿ ਮੈਂ ਇੱਕ ਜਰਨੈਲ ਆ ਤੇ ਮੈਂ ਇਹ ਨਹੀਂ ਚਾਹੁੰਦਾ ਕਿ ਮੇਰਾ ਮੂੰਹ ਜਿਹੜਾ ਘੁੰਮ ਜਾਵੇ। ਕਹਿੰਦੇ ਮੇਰਾ ਮੂੰਹ ਕਾਬਲ ਵੱਲ ਰੱਖਣਾ ਜਦ ਲਾਂਬੂ ਲਾਉਣਾ, ਮੈਂ ਨਹੀਂ ਵੈਰੀ ਤੋਂ ਸਿੱਖਿਆ ਆਪਣਾ ਮੂੰਹ ਭਵਾਉਣਾ। ਕਹਿੰਦੇ ਮੈਂ ਇਹ ਸਿੱਖਿਆ ਨਹੀਂ ਹੈ ਕਿ ਵੈਰੀ ਤੋਂ ਆਪਣਾ ਮੂੰਹ ਘੁਮਾ ਕੇ ਦੂਜੇ ਬੰਨੇ ਕਰ ਲਵਾਂ। ਇਸ ਕਰਕੇ ਮੇਰਾ ਨਾਂ ਲੈ ਲੈ ਕੇ ਤੁਸੀਂ ਰਣਜੀਤ ਵਜਾਉਣਾ, ਜਿਹੜਾ ਨਗਾਰਾ ਉਹ ਨਗਾਰਾ ਵਜਾਉਣਾ, ਤੁਸਾਂ ਤੁਸੀਂ ਨਹੀਂ ਘਬਰਾਉਣਾ, ਮੈਂ ਤੁਹਾਡੇ ਨਾਲ ਹੋਣਾ। ਕਹਿੰਦੇ ਮੈਂ ਤੁਹਾਡੇ ਨਾਲ ਅੰਗ ਸੰਗ ਹਾਂ, ਤੁਸੀਂ ਘਬਰਾਉਣਾ ਨਹੀਂ, ਚਿੰਤਾ ਨਹੀਂ ਕਰਨੀ ਕਿ ਜਰਨੈਲ ਚਲਾ ਗਿਆ ਏ। ਮੈਂ ਕੌਮ ਦੀ ਸੇਵਾ ਕਰਕੇ ਜਾ ਰਿਹਾ ਵਾਂ, ਸ਼ਹੀਦ ਹੋ ਕੇ ਜਾ ਰਿਹਾ, ਮੈਨੂੰ ਕੋਈ ਵੀ ਦੁੱਖ ਨਹੀਂ, ਮੈਨੂੰ ਕੋਈ ਵੀ ਚਿੰਤਾ ਨਹੀਂ, ਮੈਂ ਸ਼ਹੀਦ ਹੋ ਕੇ ਜਾ ਰਿਹਾ ਹਾਂ। ਤੇ ਸਾਧ ਸੰਗਤ ਜੀ, ਗੁਰੂ ਪਿਆਰਿਓ, ਕੌਮ ਦਾ ਜਰਨੈਲ ਨਿਧੜਕ ਸ਼ੇਰ, ਬੱਬਰ ਸ਼ੇਰ ਸਰਦਾਰ ਹਰੀ ਸਿੰਘ ਨਲੂਆ, ਤੇ ਉਹ ਉਸ ਦਿਨ ਤੀਹ ਅਪ੍ਰੈਲ ਅੱਜ ਦੇ ਦਿਨ ਅੱਖਾਂ ਬੰਦ ਕਰ ਗਏ ਨੇ। ਅੱਗੋਂ ਹੁਣ ਜਿਹੜੇ ਸੂਰਮੇ ਜਿਹੜੇ ਅੰਦਰ ਨੇ, ਉਹਨਾਂ ਨੇ ਸਰਦਾਰ ਹਰੀ ਸਿੰਘ ਨਲੂਏ ਦਾ ਕਹਿਣਾ ਮੰਨਿਆ, ਉਹਨਾਂ ਦੀ ਮੌਤ ਦੀ ਖਬਰ ਨੂੰ ਗੁਪਤ ਰੱਖਿਆ, ਇੱਥੋਂ ਤੱਕ ਕਿ ਫੌਜਾਂ ਨੂੰ ਵੀ ਨਹੀਂ ਪਤਾ। ਤੇ ਹੁਣ ਹਰ ਰੋਜ਼ ਸਰਦਾਰ ਹਰੀ ਸਿੰਘ ਨਲੂਏ ਦਾ ਕਛਹਿਰਾ ਧੋ ਕੇ ਉਹ ਬਾਹਰ ਉੱਚੀ ਥਾਂ ਤੇ ਸੁੱਕਣੇ ਪਾ ਦਿੰਦੇ ਕਿ ਦੂਰ ਦੂਰ ਤੱਕ ਲੋਕ ਵੇਖਣ ਕਿ ਸਰਦਾਰ ਹਰੀ ਸਿੰਘ ਨਲੂਏ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕੀਤਾ ਆ, ਉਹ ਅੰਦਰ ਨੇ, ਕਾਇਮ ਨੇ, ਜਿਉਂਦੇ ਨੇ, ਉਹਨਾਂ ਨੂੰ ਕੁਛ ਨਹੀਂ ਹੋਇਆ। ਇਸ ਢੰਗ ਦੇ ਨਾਲ ਕਹਿੰਦੇ ਤੀਹ ਅਪ੍ਰੈਲ ਤੋਂ ਲੈ ਕੇ ਸੱਤ ਮਈ ਤੱਕ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਹੁਣ ਗਰਮੀ ਦੇ ਦਿਨ ਨੇ, ਸਰੀਰ ਖਰਾਬ ਹੋ ਜਾਂਦਾ ਹੈ ਮੌਤ ਤੋਂ ਬਾਅਦ। ਤੇ ਹੁਣ ਕੀ ਕੀਤਾ, ਹੁਣ ਤੇ ਅੱਜ ਕੱਲ੍ਹ ਬਰਫ਼ ਦੇ ਵਿੱਚ ਲਾ ਦਿੱਤਾ, ਮਸ਼ੀਨਾਂ ਵਿੱਚ ਸਰੀਰ ਲਾ ਦਿੱਤਾ।
ਉਸ ਵਕਤ ਕੀ ਕੀਤਾ ਕਿ ਪੇਟ ਨੂੰ, ਢਿੱਡ ਨੂੰ ਪਾੜ ਕੇ, ਉਹਦੇ ਸਫਾਈ ਕਰਕੇ, ਸਾਫ਼ ਕਰਕੇ, ਉਹਦੇ ਵਿੱਚ ਜੜੀਆਂ ਬੂਟੀਆਂ, ਤੇਲ ਰੱਖ ਕੇ ਜਿਹੜਾ ਚਾਹੀਦਾ ਸੀ, ਉੱਪਰੋਂ ਫਿਰ ਟਾਂਕੇ ਲਾ ਦਿੱਤੇ, ਸੀ ਦਿੱਤਾ, ਜਿਹਦੇ ਨਾਲ ਜਿਹੜਾ ਸਰੀਰ ਉਹ ਖਰਾਬ ਨਹੀਂ ਹੋਇਆ। ਜਦੋਂ ਲਾਹੌਰ ਤੋਂ ਫੌਜਾਂ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਜਦੋਂ ਫੌਜਾਂ ਜਮਰੌਦ ਦੇ ਕਿਲ੍ਹੇ ਵਿੱਚ ਪਹੁੰਚੀਆਂ, ਤੇ ਉਸ ਵਕਤ ਸਾਰੀਆਂ ਫੌਜਾਂ ਨੂੰ ਇਕੱਠੀਆਂ ਕਰਕੇ ਫਿਰ ਐਲਾਨ ਕੀਤਾ ਗਿਆ ਕਿ ਕੌਮ ਦਾ ਬੱਬਰ ਸ਼ੇਰ ਬਹਾਦਰ, ਜਿਹਦੇ ਤੋਂ ਵੈਰੀ ਥਰ ਥਰ ਕੰਬਦੇ ਨੇ, ਉਹਨਾਂ ਦਾ ਨਾਮ ਲਿਆਂ ਹੀ ਉਹ ਬੱਬਰ ਸ਼ੇਰ ਸਦਾ ਦੀ ਨੀਂਦ ਸੌਂ ਗਿਆ ਏ। ਫਿਰ ਇਹ ਐਲਾਨ ਕੀਤਾ ਸਾਰੀਆਂ ਫੌਜਾਂ ਦੇ ਵਿੱਚ। ਸਰਦਾਰ ਹਰੀ ਸਿੰਘ ਨਲੂਏ ਦਾ ਇੰਨਾ ਦਬਦਬਾ ਸੀ ਕਿ ਜਿਹੜੀਆਂ ਪਠਾਨਣਾਂ ਨੇ, ਪਠਾਣੀਆਂ, ਮੌਤ ਤੋਂ ਚਾਲੀ ਸਾਲ ਬਾਅਦ ਵੀ ਆਪਣੇ ਬੱਚਿਆਂ ਨੂੰ ਇਹ ਕਹਿ ਕੇ ਸਵਾਉਂਦੀਆਂ ਸੀ ਕਿ ਸੌਂ ਜਾ ਬੱਚਿਆ, ਬੱਚਾ ਹਰੀਆ ਰੰਗ ਲੈ, ਕਿ ਹਰੀ ਸਿੰਘ ਨਲੂਆ ਆਉਣ ਵਾਲਾ ਈ, ਉਹਨੇ ਆ ਜਾਣਾ। ਇੰਨਾ ਡਰ ਕਿ ਬੱਚਿਆਂ ਨੂੰ ਵੀ ਸਵਾਉਣਾ, ਉਹਦਾ ਨਾਂ ਲੈ ਕੇ ਸਵਾਉਣਾ। ਜਿਹੜੇ ਵੱਡੇ ਵੱਡੇ ਪਠਾਨ, ਵੱਡੇ ਵੱਡੇ ਜਰਨੈਲ, ਵੱਡੇ ਵੱਡੇ ਦੁਰਾਨੀਏ ਇਹਨਾਂ ਦਾ ਨਾਮ ਲੈ ਕੇ ਕੰਬ ਜਾਂਦੇ ਸੀ। ਤੇ ਜਿਹੜਾ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ, ਉੱਥੇ ਡੇਰਾ ਲਾਇਆ, ਇਹਦੇ ਨਾਲ ਪੰਜਾਬ ਦੇ ਨਾਲ ਉਹ ਹਿੱਸਾ ਰਲਿਆ। ਦੂਜੇ ਬੰਨੇ ਭਾਰਤ ਨੂੰ ਬੜਾ ਫਾਇਦਾ ਹੋਇਆ, ਜਿਹੜਾ ਇਹ ਦੇਸ਼ ਕਿਸੇ ਜੋਗਾ ਨਹੀਂ, ਵੱਡੇ ਵੱਡੇ ਬਾਦਸ਼ਾਹ, ਵੱਡੇ ਵੱਡੇ ਲੁੱਟਣ ਵਾਲੇ ਉਸ ਇਲਾਕੇ ਤੋਂ ਆਉਂਦੇ ਰਹੇ ਨੇ, ਦਰਾਏ ਖੈਬਰ ਤੋਂ। ਉਹ ਇਲਾਕਾ ਸੀ, ਉਹ ਰਸਤਾ ਸੀ, ਜਦੋਂ ਵੀ ਆਉਂਦੇ ਰਹੇ ਨੇ ਉਧਰੋਂ ਦੀ ਆਉਣਾ, ਇਸ ਦਿੱਲੀ ਨੂੰ ਲੁੱਟਣਾ, ਆਗਰੇ ਨੂੰ ਲੁੱਟਣਾ, ਪਾਣੀਪਤ ਨੂੰ ਲੁੱਟਣਾ, ਸਾਰੇ ਇਲਾਕਿਆਂ ਨੂੰ ਲੁੱਟ ਕੇ ਤੇ ਟੌਰ ਦੇ ਨਾਲ ਸਾਰਾ ਕੁਝ ਲੁੱਟ ਕੇ ਖੜਨਾ। ਬੀਬੀਆਂ, ਧੀਆਂ, ਭੈਣਾਂ, ਸਾਜੋ ਸਮਾਨ, ਘੋੜੇ, ਸੋਨਾ, ਚਾਂਦੀ, ਪੈਸਾ, ਜੋ ਵੀ ਲੱਭਣਾ ਉਹ ਸਾਰਾ ਕੁਝ ਲੈ ਕੇ ਜਾਣਾ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ, ਉਸ ਦਿਨ ਤੋਂ ਇਹ ਰਸਤਾ ਉਹਨਾਂ ਦੁਸ਼ਟਾਂ ਦੇ ਲਈ ਬੰਦ ਹੋ ਗਿਆ ਜਿਹੜੇ ਇਸ ਦੇਸ਼ ਨੂੰ ਆਣ ਕੇ ਲੁੱਟਦੇ ਸੀ। ਇਹ ਦੇਸ਼ ਅੱਗੋਂ ਕੁਛ ਨਹੀਂ ਸੀ ਕਰਦਾ, ਆਪਣੇ ਆਪ ਨੂੰ ਬਚਾਉਣ ਜੋਗੇ ਨਹੀਂ ਸੀ ਹੈਗੇ। ਇਹ ਤੇ ਇਹ ਤੇ ਸਰਕਾਰਾਂ ਨੂੰ ਚਾਹੀਦਾ ਕਿ ਜੋ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਹੋਈ ਹੈ ਜਮਰੌਦ ਦੇ ਕਿਲ੍ਹੇ 'ਚ, ਇਹ ਤੇ ਇਹਨਾਂ ਨੂੰ ਸਰਕਾਰੀ ਛੁੱਟੀ ਲਾਉਣੀ ਚਾਹੀਦੀ ਹੈ। ਹੋਰ ਸਰਦਾਰ ਹਰੀ ਸਿੰਘ ਨਲੂਏ ਦਾ ਪ੍ਰਚਾਰ ਕਰਨਾ ਚਾਹੀਦਾ, ਜੇ ਸਾਡੇ ਇਸ ਦੇਸ਼ ਨੂੰ ਬਚਾਇਆ ਤੇ ਸਿੱਖ ਕੌਮ ਦੇ ਬਹਾਦਰ ਜਰਨੈਲ ਹਰੀ ਸਿੰਘ ਨਲੂਏ ਨੇ ਬਚਾਇਆ, ਕਿਉਂਕਿ ਇਹ ਰਸਤਾ ਸੀ ਦਰਾਏ ਖੈਬਰ ਵਾਲਾ, ਇੱਥੋਂ ਸਾਰੇ ਲੁੱਟਣ ਵਾਲੇ ਇੱਧਰੋਂ ਹੀ ਆਉਂਦੇ ਸੀ। ਤੇ ਜਦੋਂ ਇਲਾਕਾ ਹੀ ਮੱਲ ਲਿਆ ਤੇ ਕੋਈ ਵੀ ਫਿਰ ਪਰਿੰਦਾ ਵੀ ਪਰ ਨਹੀਂ ਸੀ ਮਾਰਦਾ।
ਇਸ ਕਰਕੇ ਬੜੀ ਵੱਡੀ ਸ਼ਹਾਦਤ ਹੋਈ ਹੈ। ਬਹੁਤ ਵੱਡਾ ਬਹਾਦਰ ਸੂਰਮਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਨੇ ਦੂਰ ਦੂਰ ਤੱਕ ਜਰਨੈਲ ਵੱਡੇ ਵੱਡੇ ਇਲਾਕੇ ਕੰਬਣ ਤੇ ਲਾ ਦਿੱਤੇ। ਤੇ ਅੱਜ ਵੀ ਦੇਖੋ ਅਮਰੀਕਾ ਨੇ ਕਿੰਨੀਆਂ ਫੌਜਾਂ ਅਫਗਾਨਿਸਤਾਨ ਦੇ ਵਿੱਚ ਚੜਾ ਕੇ ਰੱਖੀਆਂ, ਪਤਾ ਨਹੀਂ ਕਿੰਨੇ। ਤੇ ਉਹ ਨਲੂਆ ਹੋਇਆ ਆ ਜਿਨ੍ਹਾਂ ਨੇ ਇੰਨੀ ਦੂਰ ਦੂਰ ਤੱਕ ਕੌਮ ਦੇ ਖਾਲਸੇ ਦੇ ਝੰਡੇ ਝੁਲਾ ਦਿੱਤੇ। ਤੇ ਸਾਧ ਸੰਗਤ ਜੀ, ਕਈ ਅਖਬਾਰਾਂ ਦੇ ਵਿੱਚ ਵੀ ਇਹ ਨਿਰਣੇ ਹੋਏ ਨੇ ਕਿ ਦੁਨੀਆ ਦੇ ਵਿੱਚ ਕਿਹੜਾ ਹੋਇਆ ਏ। ਕਿਸੇ ਨੇ ਚੰਗੇਜ ਖਾਨ ਨੂੰ ਆਖਿਆ, ਕਿਸੇ ਨੇ ਆਖਿਆ, ਕਿਸੇ ਨੇ ਬਾਬਰ ਨੂੰ ਆਖਿਆ, ਤੇ ਕਹਿੰਦੇ ਸਭ ਤੋਂ ਵੱਡਾ ਵਿੱਚ ਇੱਕੋ ਇੱਕ ਸੂਰ ਜਿਹੜਾ ਜਿਹਨੇ ਜਮਰੌਦ ਦੇ ਫਤਿਹ ਕਰ ਲਿਆ, ਤੇ ਉਹਨਾਂ ਦੀਆਂ ਬਾਹਾਂ ਖੜੀਆਂ ਹੋ ਜਾਂਦੀਆਂ ਸੀ ਪਠਾਣਾਂ ਦੇ ਅੱਗੇ। ਇਹ ਸਰਦਾਰ ਹਰੀ ਸਿੰਘ ਨਲੂਆ ਕੀਤਾ ਤੇ ਸ਼ਹਾਦਤ ਪ੍ਰਾਪਤ ਕੀਤੀ। ਰਹਿੰਦੀ ਬਹਾਦਰ ਸੂਰਮਾ ਵਿੱਚ ਵਸਿਆ ਅਸੀਂ ਇਸ ਬਹਾਦਰ ਦੇ ਵਿੱਚ ਗੁਰਦੁਆਰੇ ਦੀਆਂ ਐਸੇ ਸੂਰਮਿਆਂ ਨੂੰ ਯਾਦ ਰੱਖਣ, ਇਹਨਾਂ ਦੇ ਦਿਨ ਮਨਾਉਣ, ਤਾਂ ਜੋ ਆਉਣ ਵਾਲੀ ਸੂਰ।